ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਲਗਾਤਾਰ ਨਜਾਇਜ਼ ਕਬਜ਼ਿਆਂ ਦੀ ਛੁਡਾਉਣ ਦੀ ਕਵਾਇਦ ਸ਼ੁਰੂ ਕੀਤੀ ਜਾ ਰਹੀ ਹੈ। ਇਸੇ ਵਿੱਚ ਲੁਧਿਆਣਾ ਦੇ ਨਗਰ ਨਿਗਮ ਵਿੱਚ ਨਜਾਇਜ਼ ਦੁਕਾਨਾਂ ਸੀਲ ਕਰਨ ਦਾ ਮਾਮਲਾ ਹੁਣ ਭਖਦਾ ਜਾ ਰਿਹਾ ਹੈ। ਇਸ ਮਾਮਲੇ ਵਿੱਚ ਜਿੱਥੇ ਨਗਰ ਨਿਗਮ ਵੱਲੋਂ ਕਾਰਵਾਈ ਕਰਦਿਆਂ ਦੋ ਦਰਜਨ ਤੋਂ ਵੱਧ ਦੁਕਾਨਾਂ ਸੀਲ ਕਰ ਦਿੱਤੀਆਂ ਗਈਆਂ, ਉੱਥੇ ਹੀ ਦੂਜੇ ਪਾਸੇ ਆਮ ਆਦਮੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਨੇ ਇਹ ਦੁਕਾਨਾਂ ਜਾ ਕੇ ਖੁਲਵਾ ਦਿੱਤੀਆਂ, ਜਿਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ। ਖੁਦ ਨਗਰ ਨਿਗਮ ਦੇ ਕਮਿਸ਼ਨਰ ਨੇ ਵੀ ਇਸ ਕਾਰਵਾਈ ਦੀ ਗੱਲ ਕਹੀ ਹੈ, ਜਦਕਿ ਦੂਜੇ ਪਾਸੇ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਇੱਕ ਪਾਸੇ ਤਾਂ ਵਿਧਾਇਕ ਸਾਹਿਬ ਖੁਦ ਜਾ ਕੇ ਦੁਕਾਨਾਂ ਖੁਲਵਾ ਰਹੇ ਨੇ, ਦੂਜੇ ਪਾਸੇ ਨਗਰ ਨਿਗਮ ਆਰਡਰ ਦੇ ਕੇ ਬੰਦ ਕਰਵਾ ਰਿਹਾ ਹੈ। ਇਹ ਸੈਟਿੰਗ ਨਹੀਂ ਤਾਂ ਹੋਰ ਕੀ ਹੈ? ਬਹਰਹਾਲ, ਇਸ ਮੌਕੇ ਰਵਨੀਤ ਸਿੰਘ ਬਿੱਟੂ ਨੇ ਵੀ ਕਾਫੀ ਜ਼ਿਆਦਾ ਸਰਕਾਰ ਤੇ ਸਵਾਲ ਚੁੱਕੇ ਤੇ ਕਿਹਾ ਹੈ ਕਿ ਨਗਰ ਨਿਗਮ ਆਪਣੇ ਦਿੱਤੇ ਫੈਸਲੇ ਨੂੰ ਬਦਲੇ ਜਾਂ ਫਿਰ ਮੁੜ ਤੋਂ ਦੁਕਾਨਾਂ ਸੀਲ ਕਰੇ, ਜਦਕਿ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਵੀ ਇਸ ਮਾਮਲੇ ਵਿੱਚ ਆਪਣੀ ਪ੍ਰਤੀਕਿਰਿਆ ਦਿੱਤੀ ਹੈ।
ਦੇਖੋ, ਇਹ ਤਾਂ ਉਹੀ ਜਾਣਨ ਘਰ ਦਾ ਰੌਲਾ, ਮੈਂ ਹੁਣ ਉਹਨਾਂ ਦੇ ਘਰ ਦੇ ਰੌਲੇ 'ਚ ਕੀ ਕਹਿ ਸਕਦਾ ਹੈਗਾ। ਸਿੱਧੂ ਸਾਹਿਬ ਵੀ ਸੁਲਝੇ ਹੋਏ ਬੰਦੇ ਨੇ, ਉਹਨਾਂ ਨੂੰ ਵੀ ਨਤੀਜੇ ਪਤਾ ਨੇ, ਪਾਰਟੀ ਦੇ ਪ੍ਰਧਾਨ ਰਹੇ ਹੋਏ ਨੇ। ਪਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਇਹ ਲੱਗਦਾ ਜ਼ਰੂਰ ਹੈ ਕਿ ਪਾਰਟੀ ਇਸ ਵੇਲੇ ਬੇਮੁਹਾਰ ਘੋੜੇ ਵਾਂਗੂ ਹੋਈ ਹੋਈ ਹੈ।
ਪਰ ਸਿੱਧੂ ਸਾਹਿਬ ਦਾ ਇਹ ਰਵੱਈਆ?
ਦੇਖੋ, ਪੋਲੀਟੀਕਲ ਆਦਮੀ ਹੈ ਨਾ ਜੀ ਜਿਹੜਾ, ਪੋਲਿਟਿਕਸ ਉਹਨੇ ਆਪਣੀ ਲੈਵਲ ਦੀ ਕਰਨੀ ਹੋਈ ਹੁੰਦੀ ਹੈ। ਉਹ ਫਿਰ ਹੁਣ ਉਹਨਾਂ ਦੀ ਹੋਂਦ ਦਾ ਵੀ ਮਾਮਲਾ ਹੈਗਾ, ਤੇ ਜੇ ਸਿੱਧੂ ਸਾਹਿਬ ਨੂੰ ਰਿਸਪੌਂਸ ਮਿਲੂ ਤਾਂ ਹੀ ਕਰਨਗੇ, ਜੇ ਨਹੀਂ ਮਿਲੂ ਤਾਂ ਫਿਰ ਚੁੱਪ ਬੈਠ ਜਾਣਗੇ। ਦੇਖੋ, ਅਕਾਲੀ ਦਲ ਨੂੰ ਤਾਂ ਐਜ਼ ਏ ਪਾਰਟੀ ਹਲੇ ਸੱਦਾ ਨਹੀਂ ਆਇਆ ਕੋਈ, ਮੇਰੀ ਜੋ ਇਤਲਾਹ ਹੈਗੀ ਹੈ। ਪਰ ਮੈਂ ਸਮਝਦਾ ਕਿ ਉਹਨਾਂ ਨੂੰ ਐਜ਼ ਏ ਪੋਲੀਟੀਕਲ ਪਾਰਟੀ ਸੱਦਾ ਰਿਜੈਕਟ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਧਾਰਮਿਕ ਮਾਮਲਾ ਹੈਗਾ, ਇਹਦੇ ਵਿੱਚ ਧਾਰਮਿਕ ਲੋਕ ਹੀ ਫੈਸਲਾ ਲੈਣ ਤਾਂ ਉਹ ਜ਼ਿਆਦਾ ਬਿਹਤਰ ਹੈ। ਹਾਂ, ਜੇ ਤਾਂ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਵਾਂਗੂ ਹੋਵੇ, ਮੀਰੀ ਤੇ ਪੀਰੀ ਦਾ ਸਿਧਾਂਤ ਹੋਵੇ, ਫੇਰ ਉਹ ਲੈ ਲੈਂਦੇ, ਗੱਲ ਵੱਖਰੀ ਸੀਗੀ। ਉਹ ਤਾਂ ਨਿਰੋਲ ਸੈਕੂਲਰ ਪਾਰਟੀ ਹੈ, ਉਹਨਾਂ ਨੂੰ ਇੱਕ ਸੈਕੂਲਰ ਮਾਮਲੇ, ਇੱਕ ਧਾਰਮਿਕ ਮਾਮਲੇ 'ਚ ਕੋਈ ਪੋਲੀਟੀਕਲ ਡਿਸੀਜਨ ਨਹੀਂ ਸੀ ਲੈਣਾ ਚਾਹੀਦਾ, ਮੇਰਾ ਇਹ ਖਿਆਲ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਲੈ ਕੇ ਇੱਕ ਬਹੁਤ ਵੱਡੀ ਗਿਣਤੀ ਦੀ ਭਾਵਨਾ ਨਾਲ ਵੀ ਜੁੜੀ ਹੋਈ ਹੈ ਗੱਲ। ਦੇਖੋ, ਬਾਦਲ ਸਾਹਿਬ ਨੇ ਅੱਜ ਮੁਕਤਸਰ ਦੀ ਅਦਾਲਤ 'ਚ ਡੈਫੇਮੇਸ਼ਨ ਦੀ ਕੰਪਲੇਂਟ ਫਾਈਲ ਕੀਤੀ ਹੈ ਅਗੇਂਸਟ ਚੀਫ ਮਿਨਿਸਟਰ, ਕਿਉਂਕਿ ਚੀਫ ਮਿਨਿਸਟਰ ਨੇ ਪਿੱਛੇ ਜਿਹੇ ਇੱਕ ਬਿਆਨ ਦਿੱਤਾ ਸੀ ਕਿ ਜਿਹੜੀ ਬਾਲਾਸਰ 'ਚ ਜ਼ਮੀਨ ਹੈ ਬਾਦਲ ਸਾਹਿਬ ਦੀ, ਉਹਦੇ ਲਈ ਪਾਣੀ ਪਹੁੰਚਾਉਣ ਲਈ ਜਿਹੜੀ ਵੀ ਪ੍ਰੋਵੀਜ਼ਨ ਕੀਤੀ ਗਈ ਸੀ, ਉਹ ਜਦ ਬਾਦਲ ਸਾਹਿਬ ਸੀ ਸੀਐਮ ਸੀ ਉਦੋਂ ਦੀ ਕੀਤੀ ਗਈ ਹੈ, ਤੇ ਉਹਨਾਂ ਨੇ ਆਪਣੇ ਪਰਸਨਲ ਗੇਨ ਲਈ ਇਹ ਕੀਤਾ ਸੀਗਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਦੋਂ ਹੀ ਕਿਹਾ ਸੀਗਾ ਕਿ ਇਹ ਕੋਰਾ ਝੂਠ ਹੈ, ਤੇ ਉਸ ਤੋਂ ਬਾਅਦ ਉਹਨਾਂ ਨੇ ਨੋਟਿਸ ਦਿੱਤਾ ਸੀ ਕਿ ਇਹ ਜਾਂ ਤਾਂ ਆਪਣੀ ਮਾਫੀ ਮੰਗ ਲੈ, ਨਹੀਂ ਮੈਂ ਪ੍ਰੋਸੈਸ ਲੀਗਲ ਸਟਾਰਟ ਕਰੂੰਗਾ। ਸੋ ਉਹਨੇ ਮਾਫੀ ਮੰਗੀ ਨਹੀਂ, ਹੁਣ ਅਦਾਲਤ ਕਰੂਗੀ ਫੈਸਲਾ।
ਤੁਹਾਨੂੰ ਕੀ ਲੱਗਦਾ ਸਰ ਕਿ
ਦੇਖੋ, it is a 100% defamatory statement and Chief Minister ਸਾਹਿਬ ਨੂੰ ਇਹਦੀ ਜ਼ਿਆਦਾ ਕੇਜਰੀਵਾਲ ਸਾਹਿਬ ਨੂੰ ਮਾਫੀ ਮੰਗਣੀ ਪਊ, ਨਹੀਂ ਰਾਹੁਲ ਗਾਂਧੀ ਵਾਂਗੂ ਸਜ਼ਾ ਕੋਈ ਹੋਣੀ ਪਊ।
ਸਰ, ਐਜ਼ ਐਡਵੋਕੇਟ ਤੁਹਾਨੂੰ ਕੀ ਲੱਗਦਾ ਇਸ ਕੇਸ 'ਚ ਹੁੰਦਾ ਕੀ ਹੈ ਔਰ ਇਸ ਚੀਜ਼ ਦਾ?
ਦੇਖੋ, ਰਾਹੁਲ ਗਾਂਧੀ ਨੂੰ ਸਜ਼ਾ ਹੋਈ ਹੈ ਨਾ, ਉਹਦੀ ਮੈਂਬਰੀ ਵੀ ਗਈ ਹੈ। ਡੈਫੇਮੇਸ਼ਨ ਦਾ ਕੇਸ ਹੀ ਸੀ ਨਾ। ਡੈਫੇਮੇਸ਼ਨ ਦੇ ਕੇਸ ਵਿੱਚ ਜੇ ਤੁਸੀਂ ਇੱਕ ਗੱਲ ਸਾਬਤ ਕਰ ਦੋ ਕਿ ਉਹ ਜੋ ਬਿਆਨ ਦਿੱਤਾ ਉਹ ਤੱਥਾਂ ਤੋਂ ਖਾਲੀ ਹੈ ਤੇ ਉਹ ਬੇਬੁਨਿਆਦ ਹੈ, ਤੇ ਸਜ਼ਾ ਹੋਣੀ ਤਾਂ ਫਿਰ ਗਰੰਟੀ ਹੈ। ਦੇਖੋ, ਜਿਹੜੀਆਂ ਦੁਕਾਨਾਂ ਕਾਰਪੋਰੇਸ਼ਨ ਨੇ ਪ੍ਰੋਸੈਸ ਫੋਲੋ ਕਰਕੇ ਸੀਲ ਕੀਤੀਆਂ ਨੇ, ਉਹ ਜਾਂ ਤਾਂ ਅਦਾਲਤ ਦੇ ਹੁਕਮ ਨਾਲ ਖੁੱਲ ਸਕਦੀਆਂ ਨੇ ਜਾਂ ਕਾਰਪੋਰੇਸ਼ਨ ਜਿਸ ਵਜ੍ਹਾ ਕਰਕੇ ਸੀਲ ਕੀਤੀ ਹੈ ਉਹ ਵਜ੍ਹਾ ਖਤਮ ਹੋ ਜਾਵੇ ਤਾਂ ਖੁੱਲ ਸਕਦੀਆਂ ਨੇ। ਨਹੀਂ, ਭਾਵੇਂ ਕੋਈ ਕਿੰਨਾ ਵੀ ਸ਼ਕਤੀਸ਼ਾਲੀ ਬੰਦਾ ਹੋਵੇ, ਕਿਸੇ ਨੂੰ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਨਹੀਂ। ਜਿਹੜੀਆਂ ਪਾਵਰਸ ਕਾਰਪੋਰੇਸ਼ਨ ਨੂੰ under Punjab Municipal Corporation Act ਮਿਲੀਆਂ ਹੋਈਆਂ ਨੇ, ਉਹ power Punjab Municipal Corporation Act corporation ਹੀ ਆਪਣੀਆਂ ਕਰ ਸਕਦੀਆਂ ਨੇ। ਤਾਂ ਅਨਾਰਕੀ ਹੋ ਗਈ ਨਾ ਜੀ ਕਿ ਅਥਾਰਟੀਜ਼ ਲਾਈ ਜਾਣ ਤੇ ਪੋਲੀਟੀਕਲ ਆਦਮੀ ਭੰਨੀ ਜਾਣ, ਇਹ ਪੋਸੀਬਲ ਨਹੀਂ ਲਾਅ ਦੇ ਵਿੱਚ।
ਠੀਕ ਹੈ, ਤੇ ਇਸ ਕੇਸ 'ਚ ਹੁੰਦਾ ਕੀ ਸਰ, ਇਸ ਕੇਸ 'ਚ ਹੋਣਾ ਕੀ ਚਾਹੀਦਾ ਹੁਣ ਤੁਹਾਨੂੰ ਕੀ ਲੱਗਦਾ ਐਜ਼ ਅ ਪੋਲੀਟੀਕਲ?
ਦੇਖੋ, ਇਹਦੇ ਵਿੱਚ ਕ੍ਰਿਮੀਨਲ ਕੰਪਲੇਂਟ ਵੀ ਫਾਈਲ ਕਰ ਸਕਦੇ ਆ, ਰੀਸੀਲ ਵੀ ਕਰ ਸਕਦੇ ਨੇ ਤੇ ਇਨਸ਼ੋਰ ਕਰ ਸਕਦੇ ਨੇ ਕਿ ਇਹ ਤੋੜਨ ਵਾਲੇ ਦੇ ਤੇ ਜਿਨ੍ਹਾਂ ਦੀਆਂ ਦੁਕਾਨਾਂ ਨੇ ਉਹਨਾਂ ਦੋਹਾਂ ਤੇ ਕਿ ਮਨਸ਼ਾ ਨਾਲ ਤੋੜਿਆ ਗਿਆ, ਕਾਨੂੰਨ ਨੂੰ ਉਲੰਘਣਾ ਕਰਨ ਲਈ ਪੁਲਿਸ ਕੇਸ ਵੀ ਰਜਿਸਟਰ ਹੋ ਸਕਦਾ।
ਅਜੀਬ ਨਹੀਂ ਲੱਗਦਾ ਕਿ ਪਹਿਲਾਂ ਕਾਰਪੋਰੇਸ਼ਨ ਸੀਲ ਕਰਦੀ ਹੈ ਤੇ ਫਿਰ ਵਿਧਾਇਕ ਸਾਹਿਬ ਖੋਲ੍ਹਦੇ?
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਜਿਹੜੀ ਅਥਾਰਟੀ ਜਿਹਦੇ ਕੋਲ ਆ ਕਾਨੂੰਨ 'ਚ ਉਹੀ ਯੂਜ਼ ਕਰਨੀ ਚਾਹੀਦੀ ਹੈ। ਪੋਲੀਟੀਕਲ ਬੰਦੇ ਨੂੰ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ ਜਿਹੜਾ ਸਟੈਬਲਿਸ਼ਡ ਕਾਨੂੰਨ ਦੇ ਖਿਲਾਫ ਹੋਵੇ। ਮੈਂ ਉਹਦੇ ਨਾਲ ਹੋ ਸਕਦਾ ਸੀਲ ਕਰਨ ਦੇ ਨਾਲ ਸਹਿਮਤ ਹੋਵਾਂ, ਇੱਕ ਮਿੰਟ ਲਾਓ, ਪਰ ਮੇਰੇ ਲਈ ਉਹਦਾ ਕੰਮ ਹੈ ਕਿ ਮੈਂ ਕਾਰਪੋਰੇਸ਼ਨ ਅਥਾਰਟੀਜ਼ ਨੂੰ ਕਹਾਂ ਕਿ ਇਹਨੂੰ ਰੀਲੁੱਕ ਕਰੋ, ਪਰ ਮੈਂ ਆਪ ਜਾ ਕੇ ਉਹਨੂੰ ਖੁਲਵਾਵਾਂ, ਇਹ ਮੇਰੇ ਕੋਲ ਇਖਤਿਆਰਾਤ ਨਹੀਂ ਹੈ।
ਧੀਆਂ ਦੀ ਲੋਹੜੀ, ਇਸ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਕੀ ਹੁੰਦੀ ਹੈ? ਤਾਂ ਮੈਂ ਤਾਂ ਧੰਨਵਾਦ ਕਰਦਾ, ਮੈਨੂੰ ਵੀ ਇਸ ਸ਼ੁਭ ਕੰਮ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਮੈਂ ਤਾਂ ਇਹਨਾਂ ਦਾ ਧੰਨਵਾਦੀ ਹਾਂ ਸਾਰਿਆਂ ਦਾ।
ਲੋਗੋ ਨੀਚੇ ਕਰੋ।
ਹਾਂ, ਸੋ ਬਹੁਤ ਬਹੁਤ ਖੁਸ਼ੀ ਦਾ ਮੌਕਾ ਆ, ਕਿਉਂਕਿ ਇੱਕ ਸਾਡੀ ਸੱਭਿਅਤਾ ਆ ਕੰਨਿਆ ਪੂਜਨ ਦੀ, ਪਰ ਕੁਝ ਐਦਾਂ ਦੇ ਹਾਲਾਤ ਵਿੱਚ ਆ ਗਏ ਜਾਂ ਸਾਨੂੰ ਲੱਗਾ ਵੀ ਅਸੀਂ ਪਿੱਛੇ ਚਲੇ ਗਏ, ਤਾਂ ਸਾਨੂੰ ਨਾਰਾ ਦੇਣਾ ਪਿਆ ਬੇਟੀ ਬਚਾਓ ਔਰ ਬੇਟੀ ਪੜ੍ਹਾਓ ਦਾ। ਸੋ ਅੱਜ ਅਸੀਂ ਕੰਨਿਆਵਾਂ ਦੀ ਲੋਹੜੀ ਪਾ ਕੇ, ਮੈਂ ਪਿੱਛੇ ਵੀ ਇੱਕ ਪਿੰਡ 'ਚ ਜਾ ਕੇ ਆਇਆ ਫਿਲੌਰ ਦੇ ਵਿੱਚ, ਉੱਥੇ 5100 ਬੱਚਿਆਂ ਦੀ ਉਹਨਾਂ ਬੇਟੀਆਂ ਦੀ ਲੋਹੜੀ ਪਾਈ ਹੈ ਅੱਜ। ਸੋ ਇਹ ਬੜਾ ਅੱਛਾ ਮੈਸੇਜ ਹੈ ਔਰ ਜਿੰਨਾ ਅਸੀਂ ਸਾਰੇ ਇਹਨਾਂ ਨੂੰ ਲੋਕ ਜਿੱਥੇ ਤੱਕ ਜਾਊਗਾ ਉਸ ਤੱਕ ਲੋਕ ਅਵੇਅਰ ਹੋਊਗੇ। ਆਪਣੇ ਕੰਨਿਆ ਪ੍ਰਤੀ ਜਿਹੜਾ ਪਿਆਰ ਹੈ ਅਸੀਂ ਪੂਜਦੇ ਸੀਗੇ, ਲੇਕਿਨ ਵਿੱਚ ਇਦਾਂ ਦਾ ਟਾਈਮ ਜਿਹੜਾ ਸੀਗਾ ਉਹ ਲੋਕ ਹੁਣ ਅੱਜ ਬੱਚਿਆਂ ਨੂੰ, ਬੱਚੀਆਂ ਜ਼ਿਆਦਾ ਤਰੱਕੀ ਕਰ ਰਹੀਆਂ ਇਸ ਵੇਲੇ।
ਜੀ ਸਰ, ਨਵਜੋਤ ਸਿੰਘ ਸਿੱਧੂ ਲੈ ਕੇ ਤੁਹਾਡਾ ਕੀ ਕਹਿਣਾ ਹੈ? ਪੰਜਾਬ ਕਾਂਗਰਸ ਕਾਫੀ ਕੱਟ ਵਿੱਚ ਚੱਲ ਰਿਹਾ ਹੈ ਸਿੱਧੂ ਨੂੰ ਲੈ ਕੇ।
ਹਾਂਜੀ,
ਨਵਜੋਤ ਸਿੰਘ ਸਿੱਧੂ ਬਾਰੇ, ਨਵਜੋਤ ਸਿੰਘ ਸਿੱਧੂ ਬਾਰੇ।
ਨਵਜੋਤ ਸਿੰਘ ਸਿੱਧੂ ਜੀ ਸਰ, ਮੇਰੇ ਕੀ ਕਹਿਣਾ ਚਾਹੀਦਾ ਉਹਨਾਂ ਦੇ ਉੱਤੇ?
ਕੁਛ ਵੀ ਕਹਿ ਲਓ।
Sir,
sir ਗੱਲ ਇਹ ਹੈ,
ਨਹੀਂ ਸਰ,
Sukhbir Singh Badal ਨੇ
ਮਾਨਹਾਨੀ ਦਾ ਕੇਸ ਦਾਇਰ ਕੀਤਾ ਹੈਗਾ ਸੀਐਮ ਸਾਹਿਬ ਦੇ ਖਿਲਾਫ।
ਇਹ ਕਿਹਦੇ ਤੇ ਉਹ ਗੱਲ ਪਤਾ ਕੀ ਹੈ, ਇਹਨਾਂ ਸਭ ਦੇ ਪਟਾਕੇ ਚੱਲ ਚੁੱਕੇ ਆ ਪਹਿਲਾਂ 2022 ਦੇ ਵਿੱਚ, ਹੁਣ ਆਪਾਂ ਕੱਲ੍ਹ ਹੀ ਗੱਲ ਕਰੀਏ ਇੱਥੇ।
ਸਰ, ਸ਼੍ਰੀ ਰਾਮ ਮੰਦਿਰ ਲੈ ਕੇ ਤੁਹਾਡੀ ਪਾਰਟੀ ਦਾ ਕੀ ਹੈ? ਕਾਂਗਰਸ ਨੇ ਨਿਯੋਤਾ ਠੁਕਰਾ, ਤੁਸੀਂ ਜਾ ਰਹੇ ਹੋ, ਸ਼ਾਮਿਲ ਹੋ ਰਹੇ ਹੋ?
ਦੇਖੋ, ਰਾਮ ਮੰਦਿਰ ਸਾਡੇ ਲਈ ਸਾਰਿਆਂ ਲਈ ਅਰਾਧਿਆ ਹੈ, ਲੇਕਿਨ ਰਾਮ ਮੰਦਿਰ ਦੇਖੋ ਮੇਰੇ ਲਈ ਬਹੁਤ ਅਰਾਧਿਆ ਹੈ, ਸਾਰੇ ਲਈ ਅਰਾਧਿਆ ਹੈ ਔਰ ਆਪਣੇ ਆਪ ਦੇ ਇਤਿਹਾਸ ਦੇ ਵਿੱਚ ਹੈ।
ਜੀ ਜੀ ਜੀ
ਲੇਕਿਨ ਇੱਕ ਗੱਲ ਦੇਖੋ, ਹਾਲੇ ਤੱਕ ਮੰਦਿਰ ਕੰਪਲੀਟ ਨਹੀਂ ਸੀ ਹੋਇਆ।
ਜੀ ਜੀ
ਜਾਣ ਨੂੰ ਗੱਲ ਆ, ਕੰਪਲੀਟ ਹੋਇਆ ਸੀ ਤਾਂ ਇੱਕ ਵਾਰ ਥੋੜੀ ਜਾਣਾ, ਲਾਈਫ ਟਾਈਮ ਜਾਣਾ, ਪੂਰੀ ਜ਼ਿੰਦਗੀ ਜਾਵਾਂਗੇ, ਉਹ ਨਹੀਂ ਗੱਲ।
ਜੀ।
ਲੇਕਿਨ ਹਾਲੇ ਤੱਕ ਐਡੀ ਕਿਹੜੀ ਗੱਲ ਸੀਗੀ ਜਿਹੜਾ ਅਨਕੰਪਲੀਟ, ਮਤਲਬ ਕੰਪਲੀਟ ਤਾਂ ਉਹਨੇ ਹੋਣਾ, ਬਟ ਉਹਨੂੰ ਜਿਹੜਾ ਹੈ ਅਗਰ ਤੁਸੀਂ 2024 ਦੇ ਇਲੈਕਸ਼ਨਾਂ ਨਾਲ ਜੋੜ ਕੇ ਦੇਖਦੇ ਆ ਤੇ ਫਿਰ ਤਾਂ ਉੱਤੇ ਵੀ ਪੋਲਿਟਿਕਸ ਹੋ ਰਹੀ, ਭਗਵਾਨ ਦੇ ਉੱਤੇ ਪੋਲਿਟਿਕਸ ਹੋ ਨਹੀਂ ਸਕਦੀ।
ਮਤਲਬ
ਸਰ ਸੀਐਮ ਸਾਹਿਬ ਵੱਲੋਂ
ਨਹੀਂ, ਉਹ ਅਸੀਂ ਸਨਮਾਨ ਕਰਦੇ, ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਉਹਦਾ ਪੂਰਾ ਹੋਣਾ।
ਸਰ ਸੀਐਮ ਸਾਹਿਬ ਵੱਲੋਂ
ਮੈਂ ਉੱਥੇ 100 ਵਾਰੀ ਜਾਊਂਗਾ ਆਪਣੀ ਲਾਈਫ 'ਚ ਜਿੰਨੀ ਵਾਰੀ ਟਾਈਮ ਮਿਲੇਗਾ।
ਸਰ, ਸੀਐਮ ਸਾਹਿਬ ਵੱਲੋਂ ਨਜਾਇਜ਼ ਜਿਹੜੀ ਪ੍ਰਾਪਰਟੀਆਂ ਹੈਗੀਆਂ ਨੇ, ਦੁਕਾਨਾਂ ਹੈਗੀਆਂ ਨੇ, ਉਹਨਾਂ ਉੱਤੇ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕੀਤੇ ਗਏ ਨੇ।
ਦੇਖੋ ਜੀ, ਨਜਾਇਜ਼ ਤਾਂ ਕੋਈ ਚੀਜ਼ ਵੀ ਨਹੀਂ ਹੋਣੀ ਚਾਹੀਦੀ, ਤੇ ਮੈਨੂੰ ਜਿੰਨੀ ਕੁ ਜਾਣਕਾਰੀ ਹੈ ਨਜਾਇਜ਼ ਤਾਂ ਆਪਾਂ ਸਭ ਨੂੰ ਰੋਕਦੇ ਪਏ ਹਾਂ।
ਜੀ, ਬੀਤੇ ਦਿਨ ਸਰ ਕਾਰਪੋਰੇਸ਼ਨ ਵੱਲੋਂ ਕੁਝ ਦੁਕਾਨਾਂ ਢਾਈਆਂ, ਬੰਦ ਕੀਤੀ ਗਈਆਂ, ਸੀਲ ਕੀਤੀ ਗਈਆਂ।
ਦੇਖੋ ਕਿਸੇ ਦਾ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਸਭ ਜੁਡੀਸ਼ੀਅਲ ਮੈਟਰ ਹੋ ਜਾਂਦੇ ਆ, ਸਾਨੂੰ ਉਹਨੂੰ ਮੱਦੇਨਜ਼ਰ ਰੱਖ ਕੇ ਗੱਲ ਕਰਨੀ ਚਾਹੀਦੀ ਹੈ ਇਹਦੇ ਉੱਤੇ।
ਨਹੀਂ ਨਹੀਂ ਸਰ, ਕਾਰਪੋਰੇਸ਼ਨ ਨੇ ਸੀਲ ਕੀਤੀਆਂ ਨੇ ਦੁਕਾਨਾਂ,
ਹਾਂ, ਕਾਰਪੋਰੇਸ਼ਨ ਦੇ ਮੈਟਰ ਹੋਊਗੇ ਉਹਨਾਂ ਨਾਲ ਕੋਈ ਨਾ ਕੋਈ ਹੋਣੀ ਚਾਹੀਦੀ ਕਿਸੇ ਦਾ। ਅਗਰ ਪਹਿਲੀ ਗੱਲ ਤਾਂ ਜਿਹਨੇ ਨਹੀਂ ਲੀਗਲੀ ਕੰਮ ਕੀਤਾ ਉਹਦੇ ਤੇ ਵੀ ਹੋਣਾ ਚਾਹੀਦਾ, ਲੇਕਿਨ ਜਿਹਦਾ ਕੋਈ ਕੀਤਾ ਹੈ ਉਹਨੂੰ ਦੇਖਣਾ।
ਠੀਕ ਆ, ਕੋਰਟ 'ਚ ਗਏ ਨੇ ਤੇ ਕੋਰਟ 'ਚ ਜਿਹੜਾ ਡਿਬੇਟ ਇੱਥੇ ਹੋਣਾ ਸੀ ਉਹ ਡਿਬੇਟ ਕੋਰਟ 'ਚ ਹੋ ਜਾਊਗਾ ਹੁਣ। ਇਹ 'ਚ ਤਾਂ ਕੋਈ ਵੱਡੀ ਗੱਲ ਨਹੀਂ, ਕੋਰਟ ਸਭ ਦੇ ਲਈ ਆ।
ਪਰ ਲੱਗਦਾ ਵਾ ਸਰ ਕਿ ਆਪਸੀ ਰੰਜਿਸ਼ ਜਿਹੜੀ ਆ ਹੁਣ ਚੱਲਦੀ ਪਈ ਹੈ, ਵਾਰ ਪਲਟਵਾਰ।
ਜਿੱਦਾਂ ਮੁੱਖ ਮੰਤਰੀ ਬੋਲ ਰਹੇ ਨੇ, ਨਿੱਜੀ ਸ਼ਬਦਾਵਲੀ ਜਿਹੜੀ ਚੱਲਦੀ ਹੈ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਰਾਜਨੀਤੀ ਦਾ ਮਿਆਰ ਗਿਰ ਰਿਹਾ ਇਹਦੇ ਨਾਲ?
ਇੱਕ ਮਿਆਰ ਕਿਹਨੇ ਦੇਖਣਾ ਹੈ, ਕੌਣ ਇਸ ਦਾ ਪੈਮਾਨਾ ਕੌਣ ਆ, ਪੈਮਾਨਾ ਕੌਣ ਲਾਊਗਾ?
ਜਨਤਾ।
ਲੋਕ ਨਾ। ਤੇ ਜਿਹੋ ਜਿਹੇ ਲੋਕ ਲੀਡਰ ਭੇਜਣਗੇ, ਜਿਹੋ ਜਿਹੇ ਲੋਕ ਆਗੂ ਚੁਣਨਗੇ, ਉਹੋ ਜਿਹਾ ਹੀ ਮਿਆਰ ਹੋਏਗਾ।
ਤੁਹਾਡੇ ਕਹਿਣ ਦਾ ਮਤਲਬ ਕਿ ਲੋਕਾਂ ਨੇ ਲੀਡਰ ਸਹੀ ਨਹੀਂ ਚੁਣੇ ਸੀ?
ਨਹੀਂ ਨਹੀਂ, ਮੈਂ ਨਹੀਂ ਇਹ ਗੱਲ ਕਹਿੰਦਾ, ਮੈਂ ਕੌਣ ਹੁੰਨਾ ਇਹ ਗੱਲ ਕਹਿਣ ਵਾਲਾ? ਮੈਂ ਕਹਿਣਾ ਵੀ ਤੁਸੀਂ ਗੱਲ ਕੀਤੀ ਵੀ ਲੀਡਰਾਂ ਦੀ, ਲੀਡਰ ਨੂੰ ਕੌਣ ਚੁਣਦਾ ਹੈ? ਲੋਕ। ਤੇ ਇਸ ਕਰਕੇ ਜੋ ਵੀ ਕੁਝ ਪਰੋਸਿਆ ਜਾ ਰਿਹਾ, ਜੋ ਵੀ ਦਿੱਤਾ ਜਾ ਰਿਹਾ, ਉਹ ਫੈਸਲਾ ਲੋਕਾਂ ਦਾ ਹੈ। ਲੋਕ ਉਹ ਚੀਜ਼ ਚਾਹੁੰਦੇ ਆ ਤਾਂ ਲੀਡਰ ਬੋਲਦੇ ਆ।
ਪਰ ਲੱਗਦਾ ਨਹੀਂ ਬਿੱਟੂ ਜੀ ਕਿ ਇਹ ਕਿਸੇ ਨਾ
ਬਹੁਤ ਮੈਨੂੰ ਇਸ ਗੱਲ ਤੇ ਨਾ ਮੈਂ ਬਹੁਤ ਲੱਭੇ ਵੀ ਕੋਈ ਡਿਕਸ਼ਨਰੀ ਦੇ ਵਿੱਚ, ਕੋਈ ਸ਼ਬਦਕੋਸ਼ ਦੇ ਵਿੱਚ ਇਹਦਾ ਕੋਈ ਸ਼ਬਦ ਹੋਵੇ, ਪਰ ਕੋਈ ਸ਼ਬਦ ਲੱਭਿਆ ਹੀ ਨਹੀਂ। ਐਦੋਂ ਨੀਵੀਂ ਬਦਲਾਅ ਜਿਹੜਾ ਕਹਿੰਦੇ ਸੀ, ਅਸਲੀ ਬਦਲਾਅ ਇਹ ਆ, ਵਾਕਈ ਬਦਲਾਅ ਹੋ ਗਿਆ।
ਰਾਜਨੀਤੀ ਦਾ
ਨਾ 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 ਨਾ, ਤਾਕਤ ਦਾ, ਸੱਤਾ ਦਾ। ਇਹ ਉਹ ਲੋਕ ਸੱਤਾ 'ਚ ਬੈਠੇ ਆ। ਕਮਿਸ਼ਨਰ ਮੀਨ ਕੌਣ? ਗਵਰਨਮੈਂਟ। ਸੀਐਮ ਹਾਊਸ ਤੋਂ ਇਹ ਆਰਡਰ ਆਏ ਆ ਜੋ ਸਾਰਾ ਮੀਡੀਆ 'ਚ ਵੀ ਭਾਈ ਜਿਹੜੀਆਂ ਨਜਾਇਜ਼ ਦੁਕਾਨਾਂ ਨੇ ਉਹ ਬੰਦ ਕਰੋ, ਉਹਨਾਂ ਨੇ ਬੰਦ ਕਰਤੀਆਂ।
ਆਰਡਰ ਹੈ,
ਇਹ ਬਿਲਕੁਲ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ ਐਮਐਲਏ ਸਾਹਿਬਾਨਾਂ ਨੂੰ, ਇਹਨਾਂ ਨੂੰ ਸਭ ਪਤਾ ਸੀ। ਦੁਕਾਨਾਂ ਇਹਨਾਂ ਦੇ ਬਗੈਰ ਪੁੱਛੇ ਨਹੀਂ ਬੰਦ ਹੋਈਆਂ। ਉਦੋਂ ਬਾਅਦ ਹੀਰੋ ਬਣਨ ਲਈ ਜਾਂ ਜਿਹਦੇ ਨਾਲ ਵੀ ਜੋ ਕੁਝ ਕਰਨਾ ਸੀ ਉਹ ਕਰਕੇ, ਉਹ ਤਾਂ ਪਹਿਲਾਂ ਹੀ ਉਹਨਾਂ ਨੇ ਆਪ ਕਿਹਾ, ਜਦੋਂ ਆਪਣੀ ਕਾਂਗਰਸ ਪਾਰਟੀ ਦੀ ਸਾਡੀ ਸਰਕਾਰ ਸੀ, ਆਸ਼ੂ ਜੀ ਉਰੇ ਦੇ ਐਮਐਲਏ ਸੀ, ਮੰਤਰੀ ਸੀ, ਉਹ ਟੋਟਲ ਰੋਡ ਦਾ ਮਾਡਲ ਟਾਊਨ ਦਾ ਜਿਹੜਾ ਮੰਦਰ ਜਿੱਥੇ ਸਾਰੀਆਂ ਦੁਕਾਨਾਂ ਹੋਈਆਂ, ਉਹਦਾ ਸਾਰਾ ਕੁਝ ਬਣਾ ਕੇ ਤਾਂ ਭੇਜਿਆ ਹੋਇਆ ਪਾਸ ਕਰਨ ਨੂੰ, ਕਮਰਸ਼ੀਅਲ ਕਰਨ ਨੂੰ, ਰੈਗੂਲਰ ਕਰਨ ਲਈ। ਇਹਨਾਂ ਨੇ ਉਹ ਤਾਂ ਕਰਾਇਆ ਨਹੀਂ ਤੇ ਆਹ ਖੇਡਾਂ ਰੋਜ਼ ਕਰਾਉਂਦੇ ਆ ਕਾਰਪੋਰੇਸ਼ਨ ਵਾਲੇ। ਯਾਰ ਸਰਕਾਰੀ ਸੀਲ ਤੋੜਨੀ ਜੁਰਮ ਪਤਾ ਕਿੱਡਾ ਵੱਡਾ ਯਾਰ।
ਸਕ੍ਰਿਪਟਡ ਹੈ ਕਹਿਣ ਦਾ ਮਤਲਬ।
ਜੇ ਉਹ ਗਲਤ ਲੱਗੀਆਂ ਸੀ, ਮੇਰੀ ਇੱਕ ਗੱਲ ਸਮਝੋ, ਤੁਸੀਂ ਤਾਂ ਬਹੁਤ ਪੁਰਾਣੇ ਪੱਤਰਕਾਰ ਹੋ, ਮੈਂ ਮੰਨਦਾ ਵੀ ਉਹ ਸੀਲਾਂ ਗਲਤ ਲੱਗੀਆਂ, ਮੰਨ ਗਿਆ ਵੀ ਸਰਕਾਰ ਨੇ ਗਲਤ ਲਾਤੀਆਂ, ਤੇ ਸਰਕਾਰ ਤੋਂ ਹੀ ਖੁਲਾਉਂਦੇ। ਤੁਸੀਂ ਮੇਰੀ ਫੋਲੋ ਕੀਤੀ ਨਾ ਗੱਲ, ਜੇ ਕਮਿਸ਼ਨਰ ਦਾ ਕੋਈ ਮਹਿਕਮਾ ਲਾ ਗਿਆ ਤੇ ਉਹਦੇ ਨਾਲ ਗੱਲ ਕਰਕੇ, ਗੱਲ ਤਾਂ ਨਜ਼ਾਰਾ ਤਾਂ ਆਉਂਦਾ, ਤੁਹਾਡੀ ਤਾਂ ਪਤਾ ਲੱਗਦੀ, ਇਹਦਾ ਮਤਲਬ ਤੁਹਾਡੀ ਤਾਂ ਕਿਤੇ ਪਹੁੰਚ ਹੀ ਹੈ ਨਹੀਂ ਕਿ ਤੁਹਾਡੀ ਤਾਂ ਕੋਈ ਸੁਣਦਾ ਹੀ ਨਹੀਂਗਾ।
ਕਮਿਸ਼ਨਰ ਅਧਿਕਾਰੀ
ਉਹ ਵਿਚਾਰਿਆਂ ਨੂੰ ਜਾਣ ਕੇ ਜਿਹੜੇ 20-20 ਸਾਲ ਦੇ ਨਕਸ਼ੇ ਪਾਸ ਹੋਏ ਆ, ਉਹਨਾਂ ਨੂੰ ਤੁਸੀਂ ਜਾਣ ਕੇ ਬੰਦ ਕਰਾ ਕੇ ਉਦੋਂ ਬਾਅਦ ਜੱਫੀ ਪਾ ਕੇ ਵੀ ਖੁਲਾਤੀ ਕਿ ਨਾ? ਲੈ ਦੱਸੋ, ਇਹ ਕੋਈ ਗੱਲ ਹੋਈ? ਸਰਕਾਰ ਤੁਹਾਡੀ ਆ, ਉਹਨੇ ਹੀ ਬੰਦ ਕੀਤਾ। ਗੱਲ ਤਦ ਹੁੰਦੀ ਜੇ ਸਰਕਾਰੀ ਕਮਿਸ਼ਨਰ ਖੜਾ ਹੁੰਦਾ ਉੱਥੇ ਖੋਲਣ ਲਈ। ਤੁਸੀਂ ਅੱਧਾ ਘੰਟਾ ਵੀ ਦਿੰਦੇ ਰਹੇ ਮੀਡੀਆ ਸਾਹਮਣੇ ਵੀ ਮੈਂ ਅੱਧਾ ਘੰਟਾ ਉਡੀਕ ਰਿਹਾ, ਉੱਥੇ ਕਮਿਸ਼ਨਰ ਨੇ ਤਾਂ ਕੀ ਆਉਣਾ ਸੀ, ਕੋਈ ਉੱਥੇ ਪੀਐਨ ਨਹੀਂ ਆਇਆ। ਤੇ ਮੁੜ ਕੇ ਇਹ ਤਾਂ ਅਨਾਰਕੀ ਹੋ ਗਈ। ਇਸੇ ਤਰੀਕੇ ਨਾਲ ਯਾਰ ਹਾਲ ਦੇਖੋ ਕੀ ਆ। ਤੁਸੀਂ ਕਾਂਗਰਸ ਦੀ ਵੀ ਸਰਕਾਰ ਸੀ, ਬਲਕਾਰ ਸਿੰਧੂ ਮੇਅਰ ਸੀ, ਯਾਰ ਐਂ ਦੇਖਿਆ ਸੀ ਵੀ ਜਾਲੀ ਖਾਤਿਆਂ 'ਚ ਹੀ ਤਨਖਾਹਾਂ ਜਾ ਰਹੀਆਂ ਏ, ਉਹ ਵੀ FIR ਇਹਨਾਂ ਦੀ ਸਰਕਾਰ 'ਚ ਇਹਨਾਂ ਤੇ ਹੀ ਦਰਜ ਹੋਈ ਹੈ, ਕਿਸੇ ਨੇ ਤਾਂ ਕੰਪਲੇਂਟ ਨਹੀਂ ਕੀਤੀ। ਇਹਨਾਂ ਦੇ ਮਹਿਕਮੇ 'ਚ ਕਰੋੜਾਂ ਰੁਪਈਆ। ਇਸ ਕਰਕੇ ਯਾਰ ਟੋਟਲ ਅਨਾਰਕੀ, ਭਾਂਡਾ ਫੁੱਟ ਗਿਆ ਟੋਟਲ। ਇਹ ਇਸ ਕਰਕੇ ਮੈਨੂੰ ਨਹੀਂ ਲੱਗਦਾ ਉਰੇ ਕੁਛ ਰਹਿ ਚੁੱਕਿਆ ਹੈ। ਉਹ ਤਾਂ ਆਪ ਹੀ ਕਹਿੰਦੇ ਆ ਵੀ ਜਿਹੜੇ ਉਤਲੇ ਅਫਸਰ ਬੈਠੇ ਉਹਨਾਂ ਨੂੰ ਕੋਈ ਛੱਡੀ ਥੋੜੀ ਗੱਲ ਥੋੜੀ ਆ। ਸੀਐਮ ਹਾਊਸ ਨੂੰ ਤਾਂ ਉਹਨਾਂ ਨੇ ਵਿੱਚ ਲੈ ਲਿਆ ਵੀ ਜੇ ਉਹਨਾਂ ਨੇ ਕੀਤਾ ਤਾਂ ਮੈਂ ਉਹਨਾਂ ਨੂੰ ਟਿੱਚ ਨਹੀਂ ਸਮਝਦਾ, ਜੇ ਉਤਲੇ ਅਫਸਰ ਜਿਹੜੇ ਬੈਠੇ ਆ ਉਹਨਾਂ ਨੂੰ ਮੈਂ ਕੁਛ ਨਹੀਂ ਸਮਝਦਾ, ਤੇ ਉਰੇ ਜਿਹੜੇ ਕਮਿਸ਼ਨਰ ਨੇ ਉਹ ਮੈਨੂੰ ਕੁਛ ਨਹੀਂ ਸਮਝਦੇ। ਇਹਦਾ ਮਤਲਬ ਇਹ ਨਾ ਇਹਨਾਂ ਨੇ ਕਿਹਾ ਵੀ ਮੈਂ ਉਹਨਾਂ ਨੂੰ ਕੁਛ ਨਹੀਂ ਸਮਝਦਾ, ਇਹਦਾ ਮਤਲਬ ਇਹ ਵੀ ਹੋਇਆ ਨਾਲ ਵੀ ਉਹ ਇਹਨਾਂ ਨੂੰ ਕੁਛ ਨਹੀਂ ਸਮਝਦੇ, ਕਿਉਂਕਿ ਤਾਂ ਹੀ ਸੀਲਾਂ ਲੱਗੀਆਂ।
ਇਹਨੂੰ ਇਦਾਂ ਵੀ ਦੇਖਿਆ ਜਾ ਸਕਦਾ ਕਿ ਆਪਣਾ ਜਿਹੜਾ ਪ੍ਰਸ਼ਾਸਨਿਕ ਕੰਮ ਹੁੰਦਾ ਵਾ, ਜਿਹਨੂੰ ਕਹਿੰਦੇ ਕਿ ਆਪਾਂ ਕਿ ਸਰਕਾਰੀ ਕੰਮ ਵਿੱਚ ਵਿਘਨ ਕਹਿ ਸਕਦੇ।
ਉਹ ਤਾਂ ਦੇਖੋ, ਜਦੋਂ ਵੀ ਨਾ ਇਹ ਇਸ ਗੱਲ ਸੁਣੋ, ਇਹ ਸਾਡੇ ਨਾਲ ਪਹਿਲਾਂ ਸੀਗੇ, ਅਸੀਂ ਐਂ ਰੇਲਵੇ ਦੀ ਪਟੜੀ ਤੇ ਜਾ ਕੇ ਧਰਨਾ ਦੇਤਾ, ਉਹ FIR ਦਰਜ ਹੋ ਗਈ। ਇਹਨਾਂ ਨੂੰ ਜਿਹੜੇ ਸਰਕਾਰੀ ਮੁਲਾਜ਼ਮ ਨੇ ਨਾ, ਉਹਨਾਂ ਨੇ ਇਹ ਨਹੀਂ ਦੇਖਣਾ, ਉਹਨਾਂ ਨੇ ਉਹ ਰੋਜ਼ਨਾਮਚੇ 'ਚ ਵੀ ਸਰਕਾਰੀ ਸੀਲਾਂ ਤੋੜੀਆਂ, ਉਹ ਲਿਖ ਕੇ ਰੱਖ ਲੈਣਾ ਏ। ਅੱਜ ਇਹ ਸੱਤਾ 'ਚ ਹੋਣਗੇ, ਬੇਸ਼ੱਕ ਉਹ ਢਕੀ ਰੱਖਣਗੇ, ਪਰ ਜਿੱਦਣ ਜਦੋਂ ਇਲੈਕਸ਼ਨ ਨੇੜੇ ਆਉਂਦੀ ਹੈ, ਸਾਰੀਆਂ ਫਾਈਲਾਂ ਉਹ ਪਰਚਿਆਂ ਵਾਲੀਆਂ ਨਿਕਲ ਆਉਂਦੀਆਂ। ਇਸ ਗੱਲ ਤੇ ਪਰਚੇ ਹੋਣੇ ਹੀ ਹੋਣੇ ਆ। ਇਹ ਨਹੀਂ ਕਹਿਣਗੇ ਵੀ ਇਹ ਪਰਚਿਆਂ ਤੋਂ ਨਹੀਂ ਡਰਦੇ। ਉਹ ਤਾਂ ਉਹਨਾਂ ਨੇ ਕਿਹਾ ਹੀ ਆ ਵੀ ਮੈਂ ਨਹੀਂ ਡਰਦਾ ਪਰਚਿਆਂ ਪੁਰਚਿਆਂ ਤੋਂ, ਜੋ ਕੁਛ ਆ ਮੇਰੇ ਤੇ ਕਰੋ। ਪਰ ਗੱਲ ਕਹਿਣ ਦੀ ਇਹ ਹੋ ਗਈ ਵੀ ਇਹਨਾਂ ਦਾ ਇਹ ਹਾਲ ਹੋ ਗਿਆ, ਨਾ ਇਹਨਾਂ ਦੀ ਕੋਈ ਸੁਣਦਾ, ਨਾ ਇਹ ਕਿਸੇ ਦੀ ਸੁਣਦੇ ਆ। ਇਹਦਾ ਮਤਲਬ ਅਨਾਰਕੀ, ਬਨਾਨਾ ਰਿਪਬਲਿਕ
ਸੈਟਿੰਗਾਂ ਨਹੀਂ ਸਰ?
ਹੈ ਜੀ।
ਸੈਟਿੰਗਾਂ ਤਾਂ ਨਹੀਂ?
ਸੈਟਿੰਗਾਂ ਦਾ ਐਕਸਪੋਜ਼ ਹੋ ਗਿਆ, ਸੈਟਿੰਗਾਂ ਵਾਲੀਆਂ ਗੱਲਾਂ ਐਕਸਪੋਜ਼ ਕਰਤੇ ਇਹਨਾਂ ਨੂੰ, ਕਿਉਂਕਿ ਲੜਾਈ ਚੱਲਦੀ ਆ, ਉਹ ਕਹਿੰਦਾ ਮੈਂ ਲੈਣੇ ਆ, ਉਹ ਕਹਿੰਦਾ ਮੈਂ ਲੈਣੇ ਆ।
ਕੌਣ, ਕਿਹਨੇ ਕੀ ਲੈਣਾ ਸਰ? ਸਰ, ਕਿਹਨੇ ਕੀ ਲੈਣਾ?
ਐਡਮਿਨਿਸਟ੍ਰੇਸ਼ਨ ਤੇ ਐਮਐਲਏ ਦੀ ਲੜਾਈ ਚੱਲ ਪਈ।
ਸਰ, ਕਿਹਨੇ ਕੀ ਲੈਣਾ?
ਲੈਣ ਦੇਣ ਕਾਹਦੀ ਹੁੰਦੀ ਹੁੰਦੀ ਆ, ਤੁਹਾਨੂੰ ਨਹੀਂ ਪਤਾ?
ਸਰ, ਇੱਕ ਆਖਰੀ ਸਵਾਲ ਹੈ, ਨਵਜੋਤ ਸਿੰਘ ਸਿੱਧੂ ਨੇ ਅੱਜ ਫੇਰ ਕਿਹਾ ਕਿ ਇਸ ਤਰ੍ਹਾਂ ਰੈਲੀਆਂ ਉਹ ਕਰਦੇ ਰਹਿਣਗੇ, ਉਹ ਨਹੀਂ ਰੁਕਣਗੇ।
ਉਹ ਉਹਨਾਂ ਨੂੰ ਪਤਾ।